ਵਾਲੇ ਤੁਹਾਡੀਆਂ ਬਹੁਤ ਹੁੰਦੀਆਂ, ਕੁੜੀ ਕਿਹੜੇ ਕੰਮ ਚ ਪਾਤੀ, ਇਹ ਕੋਈ ਕੰਮ ਆ?
ਜੀ। Yes.
ਜਦ ਕਿ ਕੰਮ ਕੋਈ ਮਾੜਾ ਨਹੀਂ, ਤੁਹਾਡੀ ਸੋਚ ਮਾੜੀ ਚੰਗੀ ਹੋ ਸਕਦੀ ਹੈ, ਕੰਮ ਕੋਈ ਮਾੜਾ ਨਹੀਂ ਹੁੰਦਾ।
ਜੀ।
ਬਾਕੀ ਰੋਜ਼ੀ, ਤੁਸੀਂ ਦੱਸੋ।
Very nice.
ਨਹੀਂ, ਆਪਾਂ ਅੱਜ ਸਵੇਰੇ ਵੀ ਗੱਲ ਕਰ ਰਹੇ ਸੀ ਉੱਥੇ ਕਿ ਇਹ ਕੰਮ ਮਾੜਾ ਨਹੀਂ ਹੈਗਾ, ਸਗੋਂ ਮੈਂ ਕਹਿੰਦੀ ਕਿ ਅਸੀਂ ਬਹੁਤ ਲੱਕੀ ਹਾਂ
ਹਾਂ। ਹਮ।
Yes.
ਕਿ ਸਾਨੂੰ ਪਰਮਾਤਮਾ ਨੇ ਇਹ ਆਰਟ ਦਿੱਤਾ ਤੇ ਅਸੀਂ ਹਰ ਕੰਟਰੀ 'ਚ ਘੁੰਮ ਰਹੇ ਹਾਂ, ਹਨਾ?
ਜੀ।
ਕਿੰਨੇ ਲੋਕ ਸਾਨੂੰ ਕਿੰਨਾ ਪਿਆਰ ਕਰਦੇ।
ਔਰ ਸਾਨੂੰ ਪਿਆਰ ਕਰਦੇ, ਕਿੰਨਾ ਮਾਣ, ਕਿੰਨਾ ਪਿਆਰ ਮਿਲਦਾ ਹੈ।
Yes.
ਤੇ ਮੋਸਟਲੀ ਕਹਿੰਦੇ ਨਾ ਕਿ ਇਹ ਇੰਡਸਟਰੀ ਕੁੜੀਆਂ ਲਈ ਨਹੀਂ ਬਣੀ, ਇਹ ਕੁੜੀਆਂ ਦੇ ਨਾਲ ਐਦਾਂ ਹੁੰਦਾ, ਐਦਾਂ ਹੁੰਦਾ। ਮੈਂ ਬਾਰ-ਬਾਰ ਜ਼ਿਕਰ ਕਰ ਰਹੀ ਹਾਂ ਅੱਜ ਕਿ ਜਿਹੜਾ ਕਲਕੱਤਾ ਕਾਂਡ ਹੋ ਕੇ ਗਿਆ, ਉਹ ਇਸ ਇੰਡਸਟਰੀ ਦੀ ਕੁੜੀ ਨਹੀਂ ਸੀ, ਹਨਾ?
Mm-hmm. Yes. Absolutely. Yeah.
ਸੋਚ ਤਾਂ ਕਿਸੇ ਦੀ ਵੀ ਕਿਸੇ ਕੰਮ 'ਚ
ਸੋਚ,
Yeah.
ਵੀ ਮਾੜੀ ਹੋ ਸਕਦੀ ਹੈ,
ਕਿਉਂਕਿ ਸਾਨੂੰ ਔਰਤ ਨੂੰ ਬਣਾਇਆ, ਔਰਤ ਜਾਤ ਹੀ ਰੱਬ ਨੇ ਏਦਾਂ ਦੀ ਬਣਾਈ ਹੈ ਕਿ ਅਸੀਂ ਸੜਕ ਤੇ ਵੀ ਤੁਰੀਆਂ ਜਾਈਏ ਨਾ, ਸਾਨੂੰ ਕੋਈ ਵੀ ਕੋਈ ਕੁਛ ਕਹਿ ਜਾਂਦਾ, ਹਨਾ?
Absolutely. Absolutely. Well said.
ਹਨਾ?
ਪਰ ਨਹੀਂ, ਅਸੀਂ ਕਿਸੇ ਨਾਲੋਂ ਘੱਟ ਨਹੀਂ, ਕੁੜੀਆਂ
ਜੀ।
ਹਾਂ, ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੈ।
ਕੁਛ ਵੀ ਕਰ ਸਕਦੀਆਂ।
Oh, one hundred percent.
ਹਾਂ, ਸਾਡੀ ਸੋਚ ਚੰਗੀ ਹੋਣੀ ਚਾਹੀਦੀ ਹੈ।
ਸੋ ਸਾਡੀ ਇੰਡਸਟਰੀ ਮਾੜੀ ਨਹੀਂ ਹੈਗੀ, ਲੋਕਾਂ ਦੀ ਸੋਚ ਮਾੜੀ, ਲੋਕਾਂ ਦੀ ਸੋਚ ਮਾੜੀ।
Yes. Absolutely. Very well said. Very well said. I'm glad you got that, Asta.
yes,
ਹਾਂ, ਸੋਚ ਹੋਣੀ ਚਾਹੀਦੀ ਹੈ ਤੁਹਾਡੀ,
<laughs> Yes.
ਸਾਡੀ ਇੰਡਸਟਰੀ ਬਹੁਤ ਵਧੀਆ ਹੈ।
Yes.
ਹੁਣ ਚੰਗੇ ਮਾੜੇ ਲੋਕ ਤਾਂ ਹਰ ਜਗ੍ਹਾ ਹੀ ਹੈ।
Absolutely.
ਉਹ ਕਿਤੇ ਵੀ ਆ।
ਹਾਂ, ਹਰ ਫੀਲਡ ਜੇ ਕਹੀਏ, ਹਰ ਫੀਲਡ ਹੀ ਕੁੜੀਆਂ ਲਈ ਔਖਾ ਹੈ।
Mm-hmm.
ਤੇ ਇਹ ਸਾਨੂੰ ਕਿੱਦਾਂ ਜਾਣਾ, ਨਿਕਲਣਾ ਹੈ ਤੇ ਸਟਰਗਲ ਤਾਂ ਕਰਨੀ ਪੈਂਦੀ ਹੈ। ਇਹ ਜ਼ਰੂਰ ਹੈ ਕਿ ਕੁੜੀਆਂ ਨੂੰ ਸਟਰਗਲ ਥੋੜੀ ਜ਼ਿਆਦਾ ਕਰਨੀ ਪੈਂਦੀ।
Mm-hmm.